ਬਿਲਕੁਲ ਤਿਆਰ ਬਰ ਤਿਆਰ ਨੇ। ਗੁਰੂ ਦੀਆਂ ਫੌਜਾਂ ਦੇਖੋ ਤੁਸੀਂ, ਇੱਕ ਵਾਰ ਨਿਗਾਹ ਮਾਰ ਕੇ ਦੇਖੋ, ਚਿਹਰਿਆਂ ਦੇ ਉੱਤੇ ਉਹਨਾਂ ਦੇ ਨੂਰ ਦੇਖੋ, ਲਾਲੀ ਦੇਖੋ, ਲੱਗਦਾ ਕਿਸੇ ਪਾਸੇ ਤੁਹਾਨੂੰ ਉਹਨਾਂ ਦੇ ਚਿਹਰੇ ਤੇ ਡਰ ਦਿਖਦਾ ਹੋਊਗਾ। ਇਹ ਹੈ ਇਹ ਇਹ ਹੈ ਜਜ਼ਬਾ, ਇਹ ਉਹ ਜਜ਼ਬਾ ਜਿਹੜਾ ਦਿੱਲੀ ਨਾਲ ਟੱਕਰ ਲੈਣ ਲਈ ਖੜਾ। ਅੱਜ ਆਪਾਂ ਇਹਨਾਂ ਨਾਲ ਇੱਕ ਮਿੰਟ ਲਈ ਇਹਨਾਂ ਨਾਲ ਗੱਲਬਾਤ ਵੀ ਕਰਾਂਗੇ। ਬਾਈ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਕਿਵੇਂ ਹੋ ਫਿਰ? ਤਿਆਰੀਆਂ ਤੁਹਾਡੀਆਂ ਪਹਿਲਾਂ ਮੈਂ
ਤਿਆਰੀਆਂ ਫੁੱਲਾਂ ਜੀ, ਖਾਲਸਾ ਗੁਰੂ ਦੀ ਫੌਜ ਹੈ ਜੀ, ਇਹ ਡਰਨ ਵਾਲੇ ਤਾਂ ਹੈ ਨਹੀਂ ਕਿਸੇ ਤੋਂ ਜੀ।
ਹਾਂਜੀ, ਜਿਵੇਂ ਮੋਦੀ ਨੇ ਹੁਣ ਪ੍ਰਬੰਧ ਕਰ ਰੱਖੇ ਨੇ, ਐਡਾ ਵੱਡਾ ਬੈਰੀਕੇਡ ਸਾਰਾ ਕੁਝ ਲਾ ਰੱਖਿਆ, ਤੁਸੀਂ ਉਹਦੇ ਮੁਕਾਬਲੇ 'ਚ ਕਿੱਥੇ ਦੇਖਦੇ ਹੋ ਆਪਣੇ ਆਪ ਨੂੰ?
ਹਾਂਜੀ। ਪ੍ਰਬੰਧ ਤਾਂ ਮੁਗਲਾਂ ਨੇ ਵੀ ਦਸ ਲੱਖ ਫੌਜ ਲਾ ਕੇ ਕਰਿਆ ਸੀ ਜੀ, ਦਸਵੇਂ ਪਾਤਸ਼ਾਹ ਨੂੰ ਘੇਰਨ ਲਈ, ਪਰ ਇਹ ਖਾਲਸਾ ਕਦੇ ਰੁਕਦਾ ਨਹੀਂ ਹੈਗਾ ਜੀ।
ਹਾਂਜੀ ਹਾਂਜੀ।
ਉਦੋਂ ਦਾ ਹਾਂ ਜੀ,
ਅਸੀਂ ਗੁਰੂ ਗੋਬਿੰਦ ਸਿੰਘ ਜੀ ਦੇ ਪੁੱਤਰ ਆ। ਅਸੀਂ ਗੁਰੂ ਗੋਬਿੰਦ ਸਿੰਘ ਜੀ ਦੇ ਪੁੱਤਰ ਆ, ਨਾ ਕਿਸੇ ਤੋਂ ਡਰਦੇ ਆ ਨਾ ਹੀ ਡਰਾਂਗੇ। ਜੇ ਸਾਡਾ ਗੁਰੂ ਚਾਲੀਆਂ ਦੇ ਨਾਲ ਦਸ ਲੱਖ ਨਾਲ ਮੁਕਾਬਲਾ, ਚਾਲੀਆਂ ਦਾ ਦਸ ਲੱਖ ਨਾਲ ਮੁਕਾਬਲਾ ਕਰਾ ਸਕਦਾ ਨਾ, ਅਸੀਂ ਤਾਂ ਫਿਰ ਦੇਖ ਲਓ ਕਿੰਨੇ ਖੜੇ ਆ।
ਬਾਈ ਜੀ, ਨੈਸ਼ਨਲ ਮੀਡੀਆ ਤੇ ਇੱਕ ਗੱਲ ਪ੍ਰਚਾਰੀ ਜਾ ਰਹੀ ਹੈ, ਪੀਲੇ ਪੱਗਾਂ ਨੂੰ ਦੇਖ ਕੇ, ਸਰਦਾਰ ਨੂੰ ਦੇਖ ਕੇ ਕਿਹਾ ਜਾ ਰਿਹਾ ਵੀ ਉੱਥੇ ਬਾਰਡਰਾਂ ਦੇ ਵਿੱਚ ਇਹਨਾਂ ਦਾ ਐਮਐਸਪੀ ਨਾਲ ਕੋਈ ਰੌਲਾ ਨਹੀਂ, ਇਹ ਤਾਂ ਖਾਲਿਸਤਾਨੀਆਂ ਨੇ, ਅੱਤਵਾਦੀ ਨੇ, ਮਾਹੌਲ ਖਰਾਬ ਕਰਨਾ ਚਾਹੁੰਦੇ ਨੇ।
ਜਿਹੜੇ ਕਿਸਾਨ ਹੁੰਦੇ ਨੇ ਉਹ ਪੀਲੀਆਂ ਪੱਗਾਂ ਨਹੀਂ ਬੰਨ੍ਹਦੇ ਜਾਂ ਕਾਲੀਆਂ ਨਹੀਂ ਬੰਨ੍ਹਦੇ ਜਾਂ ਨੀਲੀਆਂ ਨਹੀਂ ਬੰਨ੍ਹਦੇ ਜਾਂ ਵਾਲ ਖੋਲ ਕੇ ਫਿਰਦੇ ਨੇ, ਉਹ ਕਿਸਾਨ ਹੁੰਦੇ ਨੇ।
ਜੋ ਜੋ ਜਦੋਂ ਜੀ ਆਪਣਾ ਗੁਰੂ ਨਾਨਕ ਪਾਤਸ਼ਾਹ ਦਾ ਅਵਤਾਰ ਪੁਰਸ਼ ਸੀ, ਮੋਦੀ ਨੇ ਵੀ ਪੀਲੀ ਪੱਗ ਬੰਨੀ ਹੋਈ ਸੀ, ਕਿ ਉਹ ਖਾਲਿਸਤਾਨੀ ਸੀ ਜੀ? ਸਾਨੂੰ ਦੱਸਿਆ ਜਾਵੇ ਨਾ, ਉਹ ਖਾਲਿਸਤਾਨੀ ਸੀ ਜੀ?
ਹਾਂਜੀ।
ਅਮਿਤ ਸ਼ਾਹ ਪੀਲੀ ਪੱਗ ਬੰਨ੍ਹ ਕੇ ਪੰਜਾਬ ਆਂਦਾ, ਕਿ ਉਹ ਖਾਲਿਸਤਾਨੀ ਹੈ ਜੀ?
ਉਹ ਵੀ ਖਾਲਿਸਤਾਨੀ ਹੈ। ਯੋਗੀ ਆਦਿੱਤਿਆਨਾਥ ਗੁਰਦੁਆਰੇ ਜਾਂਦਾ ਹੈ, ਕੇਸਰੀ ਦਸਤਾਰ ਬੰਨ੍ਹ
ਸਾਨੂੰ ਦੱਸਿਆ ਜਾਵੇ ਨਾ, ਸਾਰੇ ਜਿੰਨੇ ਵੀ ਲੀਡਰ, ਨੈਸ਼ਨਲ ਲੀਡਰ ਨੇ, ਉਹ ਸਾਰੇ ਪੀਲੀਆਂ ਪੱਗਾਂ ਬੰਨ੍ਹਦੇ, ਕਿ ਉਹ ਸਾਰੇ ਖਾਲਿਸਤਾਨੀ ਹੈ? ਫਿਰ ਜੇ ਉਹ ਖਾਲਿਸਤਾਨੀ ਹੈ, ਫਿਰ ਅਸੀਂ ਵੀ ਖਾਲਿਸਤਾਨੀ ਹੈਗੇ ਹਾਂ।
ਇਹ ਭੁੱਲ ਗਏ ਨੇ ਜਿਹੜੇ ਆ ਪੀਲੀਆਂ ਪੱਗਾਂ ਵਾਲੇ ਨੇ ਨਾ, ਇਹੀ ਇਹਨਾਂ ਦੀਆਂ ਧੀਆਂ ਭੈਣਾਂ ਨੂੰ ਅਫਗਾਨਾਂ ਤੋਂ ਬਚਾ ਕੇ ਲਿਆਂਦੇ ਹੁੰਦੇ ਸੀ, ਅੱਜ ਭੁੱਲ ਗਏ ਨੇ।
ਨਹੀਂ, ਉਹ ਤਾਂ ਫਿਰ ਸਾਨੂੰ ਬਦਨਾਮ ਕਰ ਰਹੇ ਨੇ ਇਸ ਸੰਘਰਸ਼ ਨੂੰ, ਔਰ ਉਹਨਾਂ ਨੇ ਕਿਹਾ ਵੀ ਇਹ ਜਿਹੜੇ ਪੰਜਾਬੀ ਨੇ ਇਹ ਜਾ ਕੇ ਦਿੱਲੀ ਦੇ ਵਿੱਚ ਹੁੜਦੰਗ ਮਚਾਉਂਦੇ ਨੇ, ਇਸੇ ਕਰਕੇ ਅਸੀਂ ਰੋਕਿਆ।
ਉਹਨਾਂ ਨੂੰ ਉਹ ਮੜ ਜਾ, ਇੰਡੀਆ ਦਾ ਮੀਡੀਆ ਛੱਡ ਕੇ ਨਾ ਇੰਟਰਨੈਸ਼ਨਲ ਮੀਡੀਆ ਖੋਲ ਕੇ ਦੇਖੋ ਬਦਨਾਮ ਕੌਣ ਹੁੰਦਾ ਪਿਆ।
ਹਾਂਜੀ।
ਹਾਂਜੀ, ਉਹਨਾਂ ਨੂੰ ਕੋਈ ਇੰਟਰਨੈਸ਼ਨਲ ਮੀਡੀਆ ਤੇ ਮਾੜੀ ਜਿਹੀ ਝਾਤ ਮਾਰੋ।
ਤੇ ਆਪਾਂ ਫਿਰ ਹੁਣ ਪੂਰੇ ਹੌਸਲੇ 'ਚ ਆ ਜੀ, ਇੱਕ ਫਤਿਹ ਬੁਲਾ ਦਿਓ ਫਿਰ।
ਪੂਰੇ ਪੂਰੇ।
ਸੋ ਦੋਸਤੋ, ਦੇਖ ਲਿਆ ਇਹਨਾਂ ਦੇ ਅੰਦਰ ਜਨੂਨ, ਇਹਨਾਂ ਦੇ ਅੰਦਰ ਜਜ਼ਬਾ, ਤੇ ਡਟੇ ਰਹੋ ਬਾਈ ਜੀ, ਸਲੂਟ ਹੈ ਤੁਹਾਨੂੰ।